ਧੰਨ ਧੰਨ ਸਤਿਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਿਰਤਾਜ ਸਤਿਗੁਰੂ ਜੀ ਸੂਹੀ ਰਾਗ ਦੇ ਅੰਦਰ ਆਪਣੀ ਜ਼ੁਬਾਨੇ ਪਾਕ ਤੋਂ ਉਚਾਰਨ ਕਰਦੇ ਨੇ। ਇਹ ਪਾਵਨ ਪਵਿੱਤਰ ਬਚਨ ਸਤਿਗੁਰੂ ਜੋ ਸਾਨੂੰ ਸੁਣਾਉਂਦੇ ਨੇ, ਉਹ ਪਰਿਪੂਰਨ ਪਰਮਾਤਮਾ ਦੀ ਬਖਸ਼ਿਸ਼, ਪਰਮਾਤਮਾ ਦੀ ਰਹਿਮਤ ਤੇ ਉਸ ਮਾਲਕ ਨੂੰ ਮਿਲਣਾ, ਇਹ ਸਤਿਗੁਰੂ ਜੀ ਨੇ ਤਿਸ ਵੇਲੇ ਉਚਾਰਨ ਕਰਕੇ ਸਿੱਖ ਜਗਤ ਨੂੰ ਬਖਸ਼ੇ, ਉਪਦੇਸ਼ ਦਿੱਤਾ, ਜਿਸ ਵੇਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਸੇਵਾ ਸੰਪੂਰਨ ਹੋ ਗਈ। ਔਰ ਉਸ ਵੇਲੇ ਸਿੱਖ ਸੰਗਤਾਂ ਵਿੱਚ ਬੜਾ ਉਤਸ਼ਾਹ, ਬਾਹਰੀ ਤੌਰ ਤੇ ਵੀ ਸਤਿਗੁਰਾਂ ਨੇ ਉਹ ਪਾਵਨ ਪਵਿੱਤਰ ਹਰਿਮੰਦਰ ਸਾਹਿਬ ਜੀ ਦੀ ਖੁਸ਼ੀ ਜਿਹੜੀ ਸੀ, ਉਹ ਸਿੱਖ ਜਗਤ ਨੂੰ ਅੰਦਰੂਨੀ ਤੌਰ ਤੇ ਵੀ ਜੁੜਨ ਦਾ ਉਪਦੇਸ਼ ਦਿੱਤਾ ਹੈ। ਜਿੱਥੇ ਬਾਹਰੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸੰਸਾਰ ਦੇ ਅੰਦਰ, ਕੁੱਲ ਕਾਇਨਾਤ ਦੇ ਅੰਦਰ ਦਰਗਾਹੀ ਨਕਸ਼ਾ ਉਲੀਕਿਆ ਹੈ, ਜਿੱਥੇ ਸਤਿਗੁਰੂ ਆਪ ਸੁਭਾਈਮਾਨ ਹੁੰਦੇ ਨੇ ਔਰ ਗੁਰੂ ਬਾਣੀ ਦਾ ਪ੍ਰਵਾਹ ਚੱਲਦਾ ਹੈ, ਉੱਥੇ ਨਾਲ ਨਾਲ ਜੀਵਾਂ ਨੂੰ ਇਹ ਵੀ ਸਮਝਾਇਆ ਹੈ ਕਿ ਉਸ ਅਕਾਲ ਨੂੰ ਮਿਲਣਾ ਹੈ। ਅਕਾਲ ਪੁਰਖ ਵਾਹਿਗੁਰੂ ਜੀ ਨੇ ਤੁਹਾਡੀ ਸਾਜਨਾ ਕੀਤੀ ਆ, ਇਸ ਸਰੀਰ ਦੇ ਅੰਦਰ ਰਹਿ ਕੇ ਜਿਹੜਾ ਗੁਣ ਗਾਵੇਗਾ ਉਹ ਪ੍ਰਭੂ ਨੂੰ ਮਿਲ ਜਾਏਗਾ। ਹਰਿਮੰਦਰ ਦੇ ਅੰਦਰ, ਦਰਬਾਰ ਸਾਹਿਬ ਦੇ ਅੰਦਰ ਔਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਕੀਰਤੀ ਹੁੰਦੀ ਆ ਹਰ ਵਕਤ। ਸਾਹਿਬ ਦੇ ਬਚਨ ਨੇ, ਹਰ ਜਪੇ ਹਰ ਮੰਦਰ ਸਾਜਿਆ, ਸੰਤ ਭਗਤ ਗੁਣ ਗਾਵੇ ਰਾਮ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਹਰੀ ਪਰਮਾਤਮਾ ਦੀ ਕਿਰਪਾ ਨਾਲ ਵਾਹਿਗੁਰੂ ਨੇ ਆਪ ਆ ਕੇ ਹਰਿਮੰਦਰ ਨੂੰ ਸਥਾਪਿਤ ਕੀਤਾ। ਬਾਹਰੀ ਤੌਰ ਤੇ, ਸਰਗੁਣਤਾ ਤੌਰ ਤੇ ਹਰਿਮੰਦਰ ਸਾਹਿਬ ਦੀ ਸਥਾਪਨਾ ਕੀਤੀ। ਇੱਥੇ ਬੈਠ ਕੇ, ਜੁੜ ਕੇ ਇਸ ਅੰਦਰ ਰੱਬ ਦੇ ਪਿਆਰੀ, ਰੱਬ ਦੇ ਗੁਣਾਂ ਦਾ ਗਾਇਨ ਕਰਨ।
ਉਸ ਦੇ ਅੰਦਰ ਦੀ ਪਵਿੱਤਰਤਾ, ਬਾਹਰ ਦੀ ਪਵਿੱਤਰਤਾ, ਉਸ ਨੂੰ ਦੂਰੋਂ ਤੱਕਦਿਆਂ ਹੋਇਆਂ ਰੱਬ ਚੇਤੇ ਆ ਜਾਂਦਾ ਹੈ। ਰੱਬ ਉਹਦੀਆਂ ਪਰਕਰਮਾਂ ਵਿੱਚ ਉਤਰਦਿਆਂ ਹੋਇਆਂ ਰੱਬ ਦੀ ਯਾਦ ਆਉਣ ਲੱਗ ਜਾਂਦੀ, ਦੀਦਾਰ ਕਰਦਿਆਂ ਰੱਬ ਲਈ ਪ੍ਰਾਰਥਨਾਵਾਂ ਚੱਲਣ ਲੱਗ ਜਾਂਦੀਆਂ, ਬੇਨਤੀਆਂ ਚੱਲਣ ਲੱਗ ਜਾਂਦੀਆਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਸਿੱਖਾ, ਔਰ ਤੇਰੇ ਹਿਰਦੇ ਅੰਦਰ ਬ੍ਰਹਮ ਵਸੇ ਤੇ ਤੇਰਾ ਹਿਰਦਾ ਜਿਹੜਾ ਹੈ ਇਹਨੂੰ ਤੱਕਦਿਆਂ ਦੂਜੇ ਨੂੰ ਰੱਬ ਚੇਤੇ ਆਉਣ ਲੱਗ ਜਾਏ। ਇਹ ਨਹੀਂ ਕਿ ਜਿੱਥੇ ਸਾਨੂੰ ਉਹ ਹਰਿਮੰਦਰ ਸਾਹਿਬ ਬਾਹਰੀ ਤੌਰ ਤੇ ਸਤਿਗੁਰੂ ਨੇ ਸਥਾਪਿਤ ਇਲਾਹੀ ਦਰਗਾਹ ਵਾਲਾ ਰੂਪ ਦਿੱਤਾ, ਜਿਹਨੂੰ ਵਿਦਵਾਨ ਸੱਜਣ ਇਹ ਵੀ ਕਹਿੰਦੇ ਆ, ਹਰਿਮੰਦਰ ਅਰ ਬੈਕੁੰਠ ਕੋ ਤੋਲਿਓ ਹਰ ਹਰ ਦਾਸ, ਹੌਰਾ ਸੋ ਉਪਰ ਗਇਓ ਗੌਰਾ ਰਹਿਓ ਪਾਸ। ਕਹਿੰਦੇ ਹਰਿਮੰਦਰ ਅਰ ਬੈਕੁੰਠ ਨੂੰ ਹਰਦਾਸ ਕਵੀ ਨੇ ਤੋਲਣਾ ਕੀਤਾ, ਜਿਹੜਾ ਹੌਲਾ ਪਾਸਾ ਸੀ ਨਾ, ਕਹਿੰਦੇ ਉੱਪਰ ਚਲਾ ਗਿਆ, ਤੇ ਜਿਹੜਾ ਭਾਰਾ ਸੀ, ਵਜ਼ਨ ਵਾਲਾ ਸੀ, ਵੱਡਾ ਸੀ, ਉਹ ਥੱਲੇ ਰਹਿ ਗਿਆ। ਕੁੱਲ ਕਾਇਨਾਤ ਦੇ ਵਿੱਚ ਹਰਿਮੰਦਰ ਸਾਨੂੰ ਦਿੱਤਾ ਗੁਰੂ ਨੇ, ਉਸ ਦੇ ਵਿੱਚ ਗੁਰੂ ਬੈਠੇ, ਗੁਰਬਾਣੀ ਦਾ ਪ੍ਰਵਾਹ, ਤੇ ਸਿੱਖ ਜਗਤ ਜਿੱਥੇ ਵਸਦਾ ਹੋਵੇ ਨਾ, ਉਹਦੀ ਖਿੱਚ ਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਜਾਣਾ, ਜਾ ਕੇ ਸਤਿਗੁਰੂ ਦਾ ਦੀਦਾਰ ਕਰਨਾ, ਪ੍ਰਾਰਥਨਾ ਕਰਨੀ। ਤੇ ਮਹਾਰਾਜ ਸਾਹਿਬ ਕਹਿੰਦੇ, ਸੱਜਣਾ, ਉੱਥੇ ਬਾਹਰੀ ਆਪਣੇ ਸਰੀਰ ਨੂੰ ਦੀ ਬਿਲਡਿੰਗ ਵੀ ਹਰਿਮੰਦਰ ਬਣਾ, ਹਰੀ ਦਾ ਘਰ ਬਣਾ, ਇਹਦੇ ਅੰਦਰ ਵੀ ਆ ਦੀਦਾਰ ਕਰ, ਇਹਦੇ ਅੰਦਰ, ਉਹਦੇ ਅੰਦਰ ਵੀ ਦੀਦਾਰ ਤੇ ਇਹਦੇ ਅੰਦਰ ਵੀ ਦੀਦਾਰ, ਉਹਦੇ ਅੰਦਰ ਵੀ ਮਹਾਰਾਜ, ਇਹਦੇ ਅੰਦਰ ਵੀ ਮਹਾਰਾਜ, ਉਹਦੇ ਅੰਦਰ ਵੀ ਕੀਰਤੀ ਪ੍ਰਭੂ ਦੀ ਆ ਤੇ ਪ੍ਰਭੂ ਨਜ਼ਰ ਆਉਂਦਾ ਹੈ। ਇਹਦੇ ਅੰਦਰ ਵੀ ਕੀਰਤੀ ਪ੍ਰਭੂ ਦੀ ਹੋਵੇ, ਪ੍ਰਭੂ ਨਜ਼ਰ ਆਵੇ, ਧੁਨ ਪ੍ਰਭੂ ਦੀ ਨਜ਼ਰ ਆਵੇ, ਸੁਣਾਈ ਦੇਵੇ, ਤੇ ਉਸ ਨੂੰ ਵੀ ਦੇਖ ਕੇ ਪਰਿਪੂਰਨ ਪਰਮਾਤਮਾ ਚੇਤੇ ਆਉਂਦਾ ਹੈ, ਪ੍ਰਾਰਥਨਾਵਾਂ ਚੱਲ ਪੈਂਦੀਆਂ ਨੇ, ਆਪਣੇ ਅੰਦਰ ਉਤਰੇ।
ਜਿਸ ਤਰ੍ਹਾਂ ਹਰਿਮੰਦਰ ਸਾਹਿਬ ਨੂੰ ਜਾਣ ਲੱਗਿਆਂ ਬਾਹਰੋਂ ਪੌੜੀਆਂ ਅੰਦਰ ਉਤਰਨੀਆਂ ਪੈਂਦੀਆਂ ਨੇ, ਤੇ ਸੱਜਣਾ ਬਾਹਰੋਂ ਬਿਰਤੀਆਂ ਨੂੰ ਇਕਾਗਰਤ ਕਰਕੇ ਅੰਦਰ ਨੂੰ ਉਤਰਨਾ ਹਿਰਦੇ ਦੇ ਵਿੱਚ, ਉੱਥੇ ਵੀ ਤਲਾਬ ਅੰਮ੍ਰਿਤ ਜਲ ਛਾਇਆ ਰਾਮ, ਤੇ ਤੇਰੇ ਅੰਦਰ ਵੀ ਜਿਹੜਾ ਹੈ ਨਾ ਅੰਤਸ਼ਕਰਨ ਉਹ ਅੰਮ੍ਰਿਤ ਨਾਲ ਭਰ ਜਾਵੇ, ਹਿਰਦਾ ਅੰਮ੍ਰਿਤਮਈ ਬਣ ਜਾਵੇ। ਅੰਦਰ ਨੂੰ ਉਤਰ ਨਿਵਾਨ ਨੂੰ, ਤਾਂ ਹਰਿਮੰਦਰ ਅੰਦਰ ਟਿਕੇਗਾ ਜੇ ਨਿਮਰਤਾ ਹੋਵੇਗੀ, ਜੇ ਨੀਵਾਂ ਹੋਏਗਾ ਤਾਂ ਹਿਰਦੇ ਦੇ ਅੰਦਰ ਜੁੜੇ। ਅੱਜ ਮਹਾਰਾਜ ਮਿਹਰ ਕਰਦੇ ਕਿ ਹਰ ਮੰਦਰ ਹਰ ਜਪੇ ਹਰ ਮੰਦਰ ਸਾਜਿਆ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹਰੀ ਨੂੰ ਜਪਣ ਲਈ, ਹਰੀ ਦਾ ਆਰਾਧਨ ਕਰਨ ਲਈ ਔਰ ਹਰ ਮੰਦਰ ਸਾਜਿਆ। ਬਾਹਰੋਂ ਵੀ ਬਾਹਰੀ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਾਜਿਆ ਕਿ ਇੱਥੇ ਰੱਬ ਦੇ ਪਿਆਰੇ ਰੰਗ ਰਤੜੀਆਂ ਰੂਹਾਂ ਆਉਣ, ਉਹ ਰੱਬ ਨੂੰ ਚਿਤਵਨ, ਰੱਬ ਦਾ ਦੀਦਾਰ ਸਰਗੁਣਤਾ ਦੇ ਵਿੱਚ ਕਰਨ। ਔਰ ਮਹਾਰਾਜ ਕਹਿੰਦੇ ਆ ਇੱਥੇ ਸੰਤ ਸ਼ਾਂਤ ਆਤਮਾ ਜਿਹੜੇ ਆਉਣ, ਇੱਥੇ ਆਤਮਾਵਾਂ ਨੂੰ ਸਕੂਨ ਮਿਲੇ, ਇੱਥੇ ਆਉਣ ਉਹਨਾਂ ਨੂੰ ਸਤ ਵਾਹਿਗੁਰੂ ਚੇਤੇ ਆਵੇ, ਇੱਥੇ ਆਉਣ ਉਹਨਾਂ ਦੀਆਂ ਕਾਮਨਾਵਾਂ ਵਾਸ਼ਨਾਵਾਂ ਦਾ ਅੰਤ ਹੋ ਜਾਵੇ ਤੇ ਕੇਵਲ ਪਿੱਛੇ ਸਤ ਬਚੇ। ਹਰਿਮੰਦਰ ਸਾਹਿਬ ਦੇ ਔਰ ਪਰਕਰਮਾ ਅੰਦਰ ਆਲੇ ਉਦਾਲੇ ਵਿੱਚ ਜਿੰਨੀ ਮਰਜ਼ੀ ਭੀੜਾ ਹੋਵੇ, ਕਦੇ ਕੋਈ ਚੋਰ ਉਚੱਕਾ ਵਿਕਾਰੀ ਦੁਰਾਚਾਰੀ ਨਹੀਂ ਹੋਵੇਗਾ। ਉੱਥੇ ਆਬੋ ਹਵਾ ਔਰਾ ਹੀ ਐਸਾ ਬਣਿਆ ਹੋਇਆ ਹੈ, ਸਭਨਾਂ ਦੀਆਂ ਬਿਰਤੀਆਂ ਪਾਵਨ ਹੋ ਜਾਂਦੀਆਂ ਨੇ। ਮਹਾਰਾਜ ਸਾਹਿਬ ਮਿਹਰ ਕਰਦੇ, ਉੱਥੇ ਬਿਰਤੀਆਂ ਪਾਵਨ ਹੁੰਦੀਆਂ ਨੇ। ਕਿਉਂ? ਕੇਵਲ ਸੱਤ ਚੇਤੇ ਆਇਆ, ਉਹਨਾਂ ਬਿਰਤੀਆਂ ਦਾ, ਦੁਰਾਚਾਰੀਆਂ ਦਾ, ਦ્વੈਤ ਦਾ, ਈਰਖਾ ਦਾ, ਵਿਰੋਧ ਦਾ, ਕ੍ਰੋਧ ਦਾ ਉੱਥੇ ਨਾਸ਼ ਹੋਇਆ, ਕੇਵਲ ਸੱਤ ਰਹਿ ਗਿਆ। ਜਿਹਦੇ ਕੋਲ ਸੱਤ ਰਹਿ ਗਿਆ, ਚਿੱਤ ਵਿੱਚ ਸ਼ਬਦ ਬਾਣੀ ਦਾ ਚੱਲ ਰਿਹਾ ਹੈ, ਕੰਨਾਂ ਦੀ ਸਰੋਤ ਦੁਆਰਾ ਸੁਣਦਾ, ਅੰਦਰੋਂ ਪ੍ਰਾਰਥਨਾਵਾਂ ਬੇਨਤੀਆਂ ਕਰਦਾ ਹੈ, ਔਰ ਸਰੋਤ ਸੱਚ ਦੀ, ਚਿਤਵਨਾ ਸੱਚ ਦਾ, ਤੇ ਸੱਚ ਦੇ ਸਾਹਮਣੇ ਪ੍ਰਾਰਥਨਾਵਾਂ ਬੇਨਤੀਆਂ ਨੇ, ਚਿੱਤ ਨੂੰ ਆਨੰਦ ਬਣੇਗਾ, ਆਨੰਦ ਸਕੂਨ ਮਿਲੇਗਾ। ਸਤ ਚਿੱਤ ਆਨੰਦ ਸਰੂਪ ਉਹ ਸੰਤ ਸ਼ਾਂਤ ਆਤਮਾਵਾਂ ਔਰ ਭਗਤ ਜਿਹੜੇ ਪਰਮਾਤਮਾ ਦੇ ਪਿਆਰੇ ਨੇ, ਜਦੋਂ ਜੁੜ ਜਾਂਦੇ ਆਨੰਦ ਮਾਣਦੇ ਨੇ ਭਗਤ ਕੀਰਤਨ ਦੇ ਅੰਦਰ ਔਰ ਗੁਰੂ ਦੀ ਸੇਵਾ ਅੰਦਰ ਗੁਰੂ ਵਿੱਚ ਲਿਵਲੀਨ ਹੋ ਕੇ ਉਹ ਗੁਣ ਗਾਵੇ RAM। ਉਹਨਾਂ ਦੇ ਗੁਣਾਂ ਦਾ ਗਾਇਨ ਕਰਨਾ ਉਹਨਾਂ ਦਾ ਤੇ ਸੰਸਾਰੀਆਂ ਦਾ ਬੜਾ ਫਰਕ। ਉਹ ਇੱਕ ਵਾਰ ਵਾਹਿਗੁਰੂ ਕਹਿੰਦੇ ਅੰਦਰੋਂ ਪਰਮਾਤਮਾ ਨਾਲ ਜੁੜ ਜਾਂਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਲਿਆ ਉਹਨਾਂ ਦਾ ਪਰਮਾਤਮਾ ਦਾ ਦੀਦਾਰ ਕਰਨਾ ਹੈ, ਉੱਥੇ ਜੁੜ ਕੇ ਗੁਣਾਂ ਦਾ ਗਾਇਨ ਕਰ। ਦੂਜਾ ਪੱਖ ਔਰ ਕਹਿੰਦੇ ਬਈ ਅਕਾਲ ਪੁਰਖ ਵਾਹਿਗੁਰੂ ਨੇ ਤੈਨੂੰ ਇਹ ਤਨ ਇੰਨਾ ਕੁ ਸੁੰਦਰ, ਇੰਨਾ ਕੁ ਅਹਿਮੀਅਤ ਵਾਲਾ ਦਿੱਤਾ ਹੈ ਕਿ ਇਹਦੇ ਵਿੱਚ ਆ ਕੇ ਸ਼ਾਂਤ ਆਪਣੇ ਆਪ ਨੂੰ ਕਰਕੇ, ਫੁਰਨਿਆਂ ਕਾਮਨਾਵਾਂ ਦਾ ਅੰਤ ਕਰਕੇ ਔਰ ਤੈਨੂੰ ਸਤ ਅਕਾਲ ਪੁਰਖ ਵਾਹਿਗੁਰੂ ਚੇਤੇ ਆਵੇ ਤੇ ਉਹਨੂੰ ਚਿਤਵਦਿਆਂ ਇਹਦੇ ਅੰਦਰ ਉਤਰੇ ਤੇ ਅੰਦਰ ਉਤਰ ਕੇ ਭੈ ਤੋਂ ਪਰੇ ਹੋ ਕੇ ਭਗਤੀ ਕਰੇ ਤੇ ਮਾਲਕ ਦੇ ਗੁਣਾਂ ਨੂੰ ਗਾਵੇ। ਇਹ ਤਨ ਨੂੰ ਹਰਮੰਦਰ ਦੀ ਤਰ੍ਹਾਂ ਬਣਾ ਕੇ ਆਪਣੇ ਅੰਦਰ ਉਤਰ ਜਾਵੇਂ, ਅੰਦਰ ਟਿਕ ਜਾਵੇਂ। ਜਿਵੇਂ ਬਾਹਰੀ ਵੀ ਪਵਿੱਤਰਤਾ ਹੈ ਹਰਿਮੰਦਰ ਸਾਹਿਬ ਦੀ, ਤੇ ਉਹਦੇ ਅੰਦਰ ਨੂੰ ਜਾਈਏ ਪਵਿੱਤਰਤਾ ਹੀ ਪਵਿੱਤਰਤਾ ਹੈ। ਦੂਰੋਂ ਧੁਨ ਸੁਣਦੀ ਆ, ਅੰਦਰ ਨੂੰ ਤੁਰੇ ਜਾਂਦੇ ਆ, ਦਰਸ਼ਨੀ ਡਿਊਟੀ ਤੋਂ ਲੰਘਦਿਆਂ ਹੋਇਆਂ ਜਿਵੇਂ ਜਿਵੇਂ ਨੇੜੇ ਹੁੰਦਾ ਹੈ ਇੱਕ ਇੱਕ ਕਦਮ ਤੇ ਮਨ ਅੰਦਰ ਇੱਕ ਚਾਉ ਹੁੰਦਾ, ਹੁਣ ਇੰਨਾ ਕੁ ਰਹਿ ਗਿਆ, ਹੁਣ ਇੰਨਾ ਕੁ ਰਹਿ ਗਿਆ, ਹੁਣ ਅੱਗੇ ਦੀਦਾਰ ਹੋਵਣਗੇ, ਦਰਸ਼ਨ ਕਰਨਾ ਹੈ। ਉਦੋਂ ਦੂਜੀ ਗੱਲ ਚੇਤੇ ਹੀ ਨਹੀਂ ਰਹਿੰਦੀ। ਸਿੱਖਾ ਬਾਹਰੋਂ ਬਿਰਤੀਆਂ ਨੂੰ ਮੋੜ ਕੇ ਗੁਣ ਗਾਇਨ ਕਰਦਾ ਹੋਇਆ ਪ੍ਰਭੂ ਦੀਆਂ ਧੁਨਾਂ ਤੇਰੇ ਬਾਹਰੀ ਕੰਨਾਂ ਵਿੱਚ ਵੀ ਆਵਾਜ਼ਾਂ ਪੈਣ, ਅੰਦਰੋਂ ਵੀ ਧੁਨਾਂ ਤੈਨੂੰ ਸੁਣਾਈ ਦੇਣ, ਜਿਵੇਂ ਹਰਿਮੰਦਰ ਸਾਹਿਬ ਦੇ ਅੰਦਰੋਂ ਕੀਰਤਨ ਦੀਆਂ ਧੁਨਾਂ ਸੁਣਾਈ ਦੇਣੀਆਂ, ਤੇਰੇ ਅੰਦਰੋਂ ਉਹ ਧੁਨਾਂ ਆਵਾਜ਼ਾਂ ਸੁਣਾਈ ਦੇਣ। ਤੇ ਜਿਵੇਂ ਹਰਿਮੰਦਰ ਸਾਹਿਬ ਵੱਲ ਨੂੰ ਅੰਦਰ ਨੂੰ ਜਾਣਾ ਹੈ ਨਾ ਕਿ ਹੁਣ ਕੁਝ ਕਦਮਾਂ ਰਹਿ ਗਈਆਂ, ਹੁਣ ਦਰਬਾਰ ਸਾਹਿਬ ਦੇ ਅੰਦਰ ਚਲੇ ਜਾਣਾ ਹੈ। ਸੱਜਣਾ ਆਪਣੇ ਅੰਦਰ ਵੀ ਐਉਂ ਉਤਰਦਾ ਜਾਵੇਂ, ਬਾਹਰੀ ਤੌਰ ਤੇ ਵੀ ਪਵਿੱਤਰਤਾ, ਅੰਦਰੂਨੀ ਵੀ, ਬਾਹਰ ਵੀ ਉਹੀ ਧੁਨ ਚੱਲਦੀ ਆ, ਸੁਣਾਈ ਦਿੰਦੀ ਆ। ਹਰਿਮੰਦਰ ਦੇ ਅੰਦਰ ਵੀ ਉਹੀ ਗੁਰੂ ਤੇ ਗੁਰੂ ਦੀ ਉਹੀ ਧੁਨ ਆ। ਸਿੱਖਾ ਤੇਰੇ ਅੰਦਰ ਵੀ ਉਹੀ ਧੁਨ ਹੋਵੇ ਤੇ ਬਾਹਰ ਵੀ ਉਹੀ ਸੁਣਾਈ ਦੇਵੇ। ਇੱਥੇ ਬਹੁਤ ਤਾਦ ਅੰਦਰ ਦੁਨੀਆ ਅੰਦਰ ਔਰ ਅੰਦਰ ਕੁਝ ਹੋਰ ਹੁੰਦਾ ਹੈ ਤੇ ਬਾਹਰ ਮਨੁੱਖ ਕੁਝ ਹੋਰ ਪਿਆ ਕਰਦਾ ਹੁੰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਿਨ ਮਨ ਹੋਰ ਮੁਖ ਹੋਰ, ਸੇ ਕਾਂਢੇ ਕੱਚਿਆ, ਉਹ ਕੱਚੇ। ਤੇ ਗੁਰੂ ਕਹਿੰਦੇ ਬਈ ਅੰਦਰ ਵੀ ਉਹ ਤੇ ਬਾਹਰ ਵੀ ਉਹ, ਅੰਦਰ ਵੀ ਧੁਨਾਂ ਪ੍ਰਭੂ ਦੀਆਂ ਤੇ ਬਾਹਰ ਵੀ ਧੁਨਾਂ ਪ੍ਰਭੂ ਦੀਆਂ ਚੱਲਣ। ਮਹਾਰਾਜ ਕਹਿੰਦੇ ਉਹਦੇ ਗੁਣਾਂ ਨੂੰ ਗਾਵੇ। ਸੰਖੇਪ ਚ ਬਿਆਨ ਕਰਾਂ, ਮਾਲਕ ਦੇ ਗੁਣਾਂ ਦਾ ਆਰਾਧਨ ਕਰੇ, ਉਹਨੂੰ ਜਪੇ ਔਰ ਆਰਾਧੇ ਤੇ ਆਪਣੇ ਅੰਦਰ ਟਿਕੇ, ਆਪਣੇ ਅੰਦਰ ਉਤਰੇ, ਉਹਨਾਂ ਗੁਣਾਂ ਦਾ ਗਾਇਨ ਕਰਦਾ ਪਵਿੱਤਰਤਾ ਦੇ ਸਹਿਤ ਬਾਹਰੋਂ ਧੁਨਾਂ ਨੂੰ ਸੁਣਦਿਆਂ ਅੰਦਰ ਧੁਨਾਂ ਦੇ ਨਜ਼ਦੀਕ ਪਹੁੰਚੇ ਤੇ ਪ੍ਰਭੂ ਨੂੰ ਆਪਣੇ ਅੰਦਰ ਵੀ ਦੇਖਣਾ ਕਰੇ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ, ਸਿਮਰ ਸਿਮਰ ਸੁਆਮੀ ਪ੍ਰਭ ਆਪਣਾ। ਫਿਰ ਆਪਣੇ ਮਾਲਕ ਨੂੰ ਤਨ ਕਰਕੇ ਬਾਹਰੋਂ ਪਵਿੱਤਰਤਾ, ਬਾਹਰੋਂ ਵੀ ਜਪਣਾ, ਬਾਹਰੋਂ ਵੀ ਗੁਰੂ ਗੁਰੂ ਸੁਣਨਾ। ਤੇ ਮਹਾਰਾਜ ਕਹਿੰਦੇ ਆ ਸਿਮਰ, ਔਰ ਅੰਦਰ ਵੀ ਉਹ ਸਿਮਰਤੀ ਯਾਦ ਚੱਲਣੀ, ਅੰਦਰ ਵੀ ਉਹੀ ਧੁਨ ਹੋਣੀ, ਆਰਾਧਨਾ, ਤੇ ਫੇਰ ਸਕੂਨ ਮਿਲੇਗਾ। ਜਿਹਨੂੰ ਮਹਾਰਾਜ ਕਹਿੰਦੇ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਟਾਵੋ। ਔਰ ਅੰਦਰ ਦੇ ਕਲੇ ਕਲੇਸ਼ ਸਾਰੇ ਮਿਟ ਜਾਣਗੇ ਜਦੋਂ ਸਿਮਰਨ ਚੱਲੇਗਾ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਟਾਵੋ। ਸਿਮਰੋ ਜਾਸ ਬਿਸੰਬਰ ਏਕੈ, ਨਾਮ ਜਪਤ ਆਗੰਤ ਅਨੇਕੈ। ਵੇਦ ਪੁਰਾਨ ਸਿਮਰਤ ਸੁਧਿਆਖਰ, ਕੀਨੇ RAM ਨਾਮ ਏਕ ਆਖਰ। ਕਿਣਕਾ ਏਕ ਜਿਸ ਜੀਅ ਬਸਾਵੈ, ਤਾ ਕੀ ਮਹਿਮਾ ਗਣੀ ਨਾ ਆਵੈ। ਕਾਂਖੀ ਏਕੈ ਦਰਸ ਤੁਹਾਰੂ, ਨਾਨਕ ਉਨ ਸੰਗ ਮੋਹਿ ਉਧਾਰੂ। ਉਹਨੂੰ ਸਿਮਰ, ਤੇ ਸਿਮਰਨ ਦੇ ਨਾਲ ਮਹਾਰਾਜ ਸਾਹਿਬ ਕਹਿੰਦੇ ਆ ਆਪਣੇ ਮਾਲਕ ਸੁਆਮੀ ਪ੍ਰਭ ਆਪਣਾ ਆਪਣਾ ਪ੍ਰਭੂ ਸਿਮਰ, ਜਿਹਨੂੰ ਮਹਾਰਾਜ ਕਹਿੰਦੇ ਸਿਮਰ ਮਨਾ RAM ਨਾਮ ਚੇਤਾਰੇ, ਬਸ ਰਹਿ ਹਿਰਦੇ ਗੁਰ ਚਰਨ ਪਿਆਰੇ। ਜਿਹਨੂੰ ਮਹਾਰਾਜ ਕਹਿੰਦੇ ਰਮਈਆ ਕੇ ਗੁਣ ਚੇਤ ਪੁਰਾਨੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ। ਜਿਨ ਤੂੰ ਸਾਜ ਸਵਾਰ ਸਿਗਾਰਿਆ, ਗਰਭ ਅਗਨ ਮੈਂ ਜਿਨੇ ਉਬਾਰਿਆ। ਬਾਰ ਵਿਵਸਥਾ ਤੁਝੈ ਪਿਆਰੇ ਦੂਧ, ਪਰ ਜੋਬਨ ਭੋਜਨ ਸੁਖ ਸੂਦ। ਬਿਰਧ ਭਇਆ ਉੱਪਰ ਸਾਖ ਸੈਨ, ਮੁਖ ਪਿਆਉ ਬੈਠ ਕੋ then. ਔਰ ਆਪਣੇ ਮਾਲਕ ਨੂੰ ਸਿਮਰ, ਤੇ ਜਦੋਂ ਸਿਮਰੇਗਾ ਨਾ, ਫਿਰ ਮਹਾਰਾਜ ਸਤਿਗੁਰੂ ਕਹਿੰਦੇ ਨੇ ਸਗਲੇ ਪਾਪ ਤਜਾਵਹਿ RAM। ਹੇ ਮੇਰੇ ਰਮੇ ਹੋਏ RAM, ਹੇ ਭਾਈ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਉਹ ਜਪਣ ਵਾਲਾ, ਜੁੜਨ ਵਾਲਾ, ਬਾਹਰੋਂ ਤੇ ਅੰਦਰੋਂ ਤੁਰਨ ਵਾਲਾ, ਸੁਣਨ ਵਾਲਾ ਸਾਰੇ ਪਾਪ ਖਤਮ ਕਰ ਲਵੇਗਾ। ਕਿਉਂਕਿ ਮੇਰੇ ਸਾਹਿਬ ਕਹਿੰਦੇ ਨੇ, ਪ੍ਰਭ ਕੈ ਸਿਮਰਨ ਗਰਭ ਨਾ ਬਸੈ, ਪ੍ਰਭ ਕੈ ਸਿਮਰਨ ਦੂਖ ਜਮ ਨਸੈ, ਪ੍ਰਭ ਕੈ ਸਿਮਰਨ ਕਾਲ ਪਰਹਰੈ, ਪ੍ਰਭ ਕੈ ਸਿਮਰਨ ਦੁਸ਼ਮਨ ਟਰੈ, ਪ੍ਰਭ ਸਿਮਰਤ ਕਛ ਬਿਗਨ ਨਾ ਲਾਗੈ, ਪ੍ਰਭ ਕੈ ਸਿਮਰਨ ਆਨ ਦਿਨ ਜਾਗੈ। ਰਾਤ ਬਾਤ ਦਿਨੇ ਪ੍ਰਭੂ ਦੇ ਸਿਮਰਨ ਵਿੱਚ ਤੇ ਪਾਪਾਂ ਦਾ ਨਾਸ਼ ਹੋਵੇਗਾ। ਮਹਾਰਾਜ ਬਚਨ ਕਰਦਿਆ, ਘੋਰ ਦੁਖਿਅੰ ਅਨਕ ਹਤਿਅੰ ਜਨ ਦਰਿਦਰੰ। ਮਹਾਰਾਜ ਕਹਿੰਦੇ ਜਨਮਾਂ ਜਨਮਾਂਤਰਾਂ ਦਾ ਦਰਿਦਰੀ ਹੋਵੇ। ਘੋਰ ਦੁਖਿਅੰ ਅਨਕ ਹਤਿਅੰ ਜਨ ਦਰਿਦਰੰ ਮਹਾ ਬਖਿਆਦੰ ਮੈਟਨ ਸਗਲ ਸੁਮਰੰਤ ਹਰ ਨਾਮ, ਨਾਨਕ ਜੈਸੇ ਕਾਸਟ ਭਸਮੰ ਕਰੋਤ। ਐਉਂ ਪਾਪਾਂ ਦਾ ਨਾਸ਼ ਹੋਵੇਗਾ ਜਿਵੇਂ ਮਣਾ ਮੂੰਹੀ ਲੱਕੜਾਂ ਨੂੰ ਇੱਕ ਚਿੰਗਾੜੀ ਅੱਗ ਦੀ ਸਾੜ ਕੇ ਸੁਆਹ ਕਰ ਦਿੰਦੀ ਆ ਨਾ। ਮਹਾਰਾਜ ਮਿਹਰ ਕਰਦੇ, ਜਦੋਂ ਜਪੇਗਾ ਪਾਪ ਤਜਾਵਹਿ ਰਾਮ, ਪਾਪਾਂ ਨੂੰ ਤਿਆਗ ਦੇਵੇਗਾ, ਪਾਪਾਂ ਨੂੰ ਚਿੱਤ ਵਿੱਚੋਂ ਛੱਡ ਦੇਵੇਗਾ, ਪਾਪਾਂ ਨੂੰ ਚਿਤਵਣਾ ਛੱਡ ਦੇਵੇਗਾ, ਪਾਪ ਦੂਰ ਚਲੇ ਜਾਣਗੇ। ਮਹਾਰਾਜ ਮਿਹਰ ਕਰਦੇ, ਹਰ ਗੁਣ ਗਾਏ ਪਰਮ ਪਦ ਪਾਇਆ। ਜਦੋਂ ਪਾਪ ਗਏ, ਅੰਦਰ ਜਾਪ ਆ ਗਿਆ। ਮਹਾਰਾਜ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਦੇ, ਫਿਰ ਹਰੀ ਦੇ ਗੁਣ ਗਾਏ, ਪਾਪ ਤਾਂ ਗਏ, ਹਰੀ ਦੇ ਗੁਣ ਗਾਏ, ਸਕੂਨ ਆਇਆ ਤੇ ਜਪਦਿਆਂ ਪਰਮਾਤਮਾ ਨੂੰ ਪਰਮ ਸਭ ਤੋਂ ਵੱਡਾ ਪਦ ਮਰਾਤਬਾ ਪ੍ਰਾਪਤ ਕਰ ਲਿਆ। ਹੁਣ ਕਿਹੜਾ? ਭਗਤਾਂ ਵਾਲਾ, ਸੰਤਾਂ ਵਾਲਾ, ਗੁਰਸਿੱਖਾਂ ਵਾਲਾ, ਔਰ ਉਹ ਮਰਾਤਬਾ ਪਾ ਲਿਆ ਹੈ। ਮਹਾਰਾਜ ਮਿਹਰ ਕਰਦੇ, ਪ੍ਰਭ ਕੀ ਊਤਮ ਬਾਣੀ, ਪ੍ਰਭੂ ਦੇ ਉੱਤਮ ਬੋਲ। ਬੋਲ ਕੀ ਨੇ? ਗੁਰਬਾਣੀ, ਜਿਹਨੂੰ ਮਹਾਰਾਜ ਕਹਿੰਦੇ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ, ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸੱਚ ਵਖਾਨਾ। ਉਹ ਬਾਣੀ ਉੱਤਮ ਉਤਕ੍ਰਿਸ਼ਟ ਜਿਹੜੀ ਆ, ਉਹਦੇ ਨੂੰ ਨਾਲ ਜੁੜ ਕੇ ਉਹ ਮੁਰਾਤਬਾ ਪਾ ਲਿਆ, ਉਹਦਾ ਰੂਪ ਹੋਣਾ। ਸਹਿਜ ਕਥਾ ਪ੍ਰਭ ਕੀ ਅਤ ਮੀਠੀ, ਗਿਆਨਮਈ, ਸ਼ਾਂਤੀ ਦੇਣ ਵਾਲੀ, ਸਕੂਨ ਠਰਮਾ ਟਿਕਾਊ ਦੇਣ ਵਾਲੀ ਉਹ ਕਥਾ ਜਿਹੜੀ ਏ ਪ੍ਰਭੂ ਦੀ ਕਹਾਣੀ ਆ, ਬੜੀ ਮਿੱਠੀ ਲੱਗਦੀ ਏ। ਕਥੀਐ ਆਕਥ ਕਹਾਣੀ, ਐਸੀ ਕਥਾ ਉਹਦਾ ਕਥਨ ਕਰੀਏ ਜਿਹੜੀ ਆਕਥ ਏ, ਬਿਆਨਬਾਜ਼ੀ ਤੋਂ ਪਰੇ। ਤੇ ਕਥਨ ਕਾਹਦੇ ਲਈ ਕਰਨਾ ਹੈ? ਆਪਣਾ ਆਨੰਦ ਲੈਣ ਲਈ।
ਆਪਣਾ ਸਕੂਨ ਪ੍ਰਾਪਤ ਕਰਨ ਲਈ ਉਹ ਮਿੱਠੀ ਆ ਤੇ ਉਹਦਾ ਰਸ ਮਾਣਨ ਦੇ ਲਈ ਔਰ ਉਹਦਾ ਜਾਪ ਕਰਨਾ, ਉਹਨੂੰ ਯਾਦ ਕਰਨਾ। ਮਹਾਰਾਜ ਕਹਿੰਦੇ ਸਹਿਜ ਕਥਾ ਕੀ ਅੰਮ੍ਰਿਤ ਕੁੰਟਾ, ਅੰਮ੍ਰਿਤ ਦਾ ਕੁੰਡ ਆਨੰਦ, ਜਿਸੇ ਪ੍ਰਾਪਤ ਤਿਸ ਲੈ ਭੁੰਚਾ। ਜਿਹਨੂੰ ਪ੍ਰਭੂ ਦੀ ਕਿਰਪਾ ਪ੍ਰਾਪਤ ਹੋ ਜਾਵੇ ਨਾ, ਉਹ ਪ੍ਰਭੂ ਤੋਂ ਪ੍ਰਾਪਤੀ ਕਰਕੇ ਇਸ ਕੁੰਡ ਦੀ, ਇਸ ਆਨੰਦ ਦੀ ਉਹਨੂੰ ਭੁੰਚਦਾ, ਆਨੰਦਿਤ ਹੁੰਦਾ ਹੈ। ਤੇ ਜਿਹੜਾ ਆਨੰਦਿਤ ਹੁੰਦਾ ਹੈ, ਫਿਰ ਮਹਾਰਾਜ ਕਹਿੰਦੇ ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਜਿਹੜਾ ਖਾਂਦਾ ਭੁੰਚਦਾ ਹੈ, ਮਹਾਰਾਜ ਮਿਹਰ ਕਰਦੇ ਉਹਦਾ ਪਾਰ ਉਤਾਰਾ ਹੋ ਜਾਂਦਾ ਹੈ, ਉਹ ਸੰਸਾਰ ਤੋਂ ਪਾਰ ਉਤਰਦਾ ਹੈ। ਮਹਾਰਾਜ ਮਿਹਰ ਕਰਦੇ ਨੇ ਭਲਾ ਸੰਜੋਗ ਮੂਰਤ ਪਲ ਸਾਚਾ। ਉਹ ਭਲਾ ਸਮਾਂ ਬਣਿਆ ਔਰ ਉਹ ਮਹੂਰਤ ਔਰ ਘੜੀ, ਅੱਧੀ ਘੜੀ, ਦੋ ਘੜੀਆਂ ਵਾਲਾ ਸਮਾਂ ਪਲ ਵੀ ਚੰਗਾ ਹੋਇਆ। ਮਹਾਰਾਜ ਕਿਹੜਾ? ਕਹਿੰਦੇ ਸਾਚਾ, ਜਦੋਂ ਉਹ ਸੱਚਾ ਪਰਮਾਤਮਾ ਨੇ, ਸੱਚੇ ਨੇ ਕਿਰਪਾ ਕੀਤੀ, ਭਲਾ ਸੰਜੋਗ ਮੂਰਤ ਭਲ ਪਲ ਸਾਚਾ, ਅਬਚਲ ਨੀਵ ਰਖਾਈ। ਅਬਚਲ ਹੁੰਦਾ ਹੈ ਜਿਹਨੂੰ ਕੋਈ ਹਿਲਾ ਨਾ ਸਕੇ, ਐਸੀ ਨੀਂਵ ਰੱਖੀ ਬਾਹਰੀ ਤੌਰ ਤੇ ਸੰਸਾਰ ਵਿੱਚ ਗੁਰਮਤਿ ਦੀ, ਸਤਿਗੁਰੂ ਜੀ ਉਹਨੂੰ ਵੀ ਕੋਈ ਹਿਲਾ ਨਹੀਂ ਸਕਦਾ। ਐਸੀ ਸਥਾਪਿਤ ਇਹ ਧਰਮ ਦੀ ਪ੍ਰਥਾ ਕੀਤੀ ਜਿਹਦੇ ਤੋਂ ਕੋਈ ਪਾਸੇ ਜਾ ਨਹੀਂ ਸਕਦਾ, ਜਿਹਨੂੰ ਤੁਸੀਂ ਤੋਰ ਦੇਵੋ ਮੇਰੇ ਵਾਹਿਗੁਰੂ ਜੀ, ਉਹ ਤੁਹਾਡੇ ਪਿਆਰਿਆਂ ਨੇ ਤੁਹਾਨੂੰ ਅਰਾਧਿਆ, ਉਹਨਾਂ ਦੇ ਅੰਦਰ ਉਹ ਨੀਂਵ ਰੱਖ ਦਿੱਤੀ ਮੇਰੇ ਦਾਤਾ ਸਾਹਿਬ, ਜਿਹੜੀ ਸੁਰਤ ਇੱਧਰ ਉੱਧਰ ਡੋਲਦੀ ਨਹੀਂ, ਕੋਈ ਡੁਲਾ ਨਹੀਂ ਸਕਦਾ। ਮਹਾਰਾਜ ਕਹਿੰਦੇ ਅਬਚਲ ਨੀਂਵ ਧਰੀ ਗੁਰ ਨਾਨਕ, ਨਿਤ ਨਿਤ ਚੜੇ ਸੁਬਾਈ। ਸੱਚੀ ਸਰਕਾਰ ਮਿਹਰ ਕਰਦੇ ਉਸ ਅਕਾਲ ਪੁਰਖ ਵਾਹਿਗੁਰੂ ਨੇ ਨਾ ਹਿੱਲਣ ਯੋਗ ਨੀਂਵ ਇਹ ਸਿੱਖੀ ਦੀ, ਧਰਮ ਦੀ ਸਥਾਪਿਤ ਕੀਤੀ ਆ, ਕਦੇ ਇਹਨੂੰ ਕੋਈ ਹਿਲਾ ਨਹੀਂ ਸਕਦਾ। ਅਬਚਲ ਨੀਂਵ ਧਰਾਈ ਸਤਿਗੁਰ ਕਬਹੂ ਡੋਲਤ ਨਾਹੀ। ਸਤਿਗੁਰੂ ਨੇ ਅਬਚਲ ਨੀਂਵ ਰੱਖ ਦਿੱਤੀ ਜਿਹੜੀ ਚਲਾਇਮਾਨ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹਨੂੰ ਕੋਈ ਡੁਲਾ ਨਹੀਂ ਸਕਦਾ, ਡਗਮਗਾਉਂਦੀ ਨਹੀਂ। ਗੁਰ ਨਾਨਕ ਜਬ ਭਏ ਦਇਆਰਾ, ਸਰਬ ਸੁਖਾ ਨਿਧ ਪਾਈ। ਮਹਾਰਾਜ ਮਿਹਰ ਕਰਦੇ ਸਾਰੇ ਸੁੱਖਾਂ ਦੀ ਨਿਧੀ ਨਾਮ ਪ੍ਰਭੂ ਨੂੰ ਪਾ ਲੈਣਾ ਕੀਤਾ। ਸੱਚੀ ਸਰਕਾਰ ਮਿਹਰ ਕਰਦੇ ਜਨ ਨਾਨਕ ਪ੍ਰਭ ਭਏ ਦਇਆਲਾ, ਸਰਬ ਕਲਾ ਬਣ ਆਈ। ਮਹਾਰਾਜ ਕਿਰਪਾ ਕਰਦੇ, ਜਦੋਂ ਗੁਰੂ ਕਿਰਪਾਲੂ ਹੋ ਗਿਆ, ਉਹਨੇ ਕਿਰਪਾ ਕੀਤੀ। ਧੰਨ ਗੁਰੂ ਨਾਨਕ ਨਿਰੰਕਾਰੀ ਮਹਾਰਾਜ ਦੀ ਮੋਹਰ ਛਾਪ ਲਾ ਕੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ, ਜਦੋਂ ਦਇਆ ਦਾ ਘਰ ਅਕਾਲ ਪੁਰਖ ਵਾਹਿਗੁਰੂ ਦਇਆ ਕਰਨ ਵਾਲਾ ਹੋਇਆ ਨਾ, ਉਦੋਂ ਸਰਬ ਕਲਾ ਬਣ ਆਈ, ਉਦੋਂ ਸਾਰੀਆਂ ਕਲਾ ਸ਼ਕਤੀਆਂ ਕੰਮ ਕਰਨ ਲੱਗ ਪਈਆਂ, ਉਦੋਂ ਸਾਰੀਆਂ ਕੰਮ ਕਰਨ ਵਾਲੀਆਂ ਸ਼ਕਤੀਆਂ ਪ੍ਰਾਪਤ ਹੋਣ ਲੱਗ ਪਈਆਂ। ਬੋਲ ਸ਼ਕਤੀ, ਸਰੋਤ ਸ਼ਕਤੀ, ਨਦਰ ਸ਼ਕਤੀ, ਇਹਨਾਂ ਦੀ ਪਵਿੱਤਰਤਾ ਹੋਣ ਲੱਗ ਪਈ। ਇਹ ਪਵਿੱਤਰਤਾ ਦੇ ਸਹਿਤ ਹੋਣ ਲੱਗ ਪਈਆਂ। ਹੁਣ ਸਰੋਤ ਵੀ ਪਵਿੱਤਰ ਹੋਣ ਲੱਗ ਪਈ, ਹੁਣ ਬੋਲ ਵੀ ਪਵਿੱਤਰ ਹੋਣ ਲੱਗ ਪਏ, ਨਦਰ ਵੀ ਪਵਿੱਤਰ ਹੋਣ ਲੱਗ ਪਈ, ਕਦਮਾਂ ਦਾ ਚੱਲਣਾ ਵੀ ਪਵਿੱਤਰ ਕਰਦਾ ਹੈ, ਹੱਥਾਂ ਦੀ ਸਪਰਸ਼ਤਾ ਵੀ ਪਵਿੱਤਰ ਕਰਦੀ ਹੈ, ਮੁਖ ਦੇ ਬੋਲ ਵੀ, ਜ਼ਬਾਨ ਵੀ ਤੇ ਹਿਰਦਾ ਵੀ ਉਹ ਪਵਿੱਤਰ ਹੋਣ ਲੱਗ ਪਿਆ। ਇਹ ਸ਼ਕਤੀਆਂ ਦਾਤੇ ਦੀਆਂ ਨੇ ਤੇ ਅੰਦਰ ਕੰਮ ਕਰਨ ਲੱਗ ਪਈਆਂ ਪਵਿੱਤਰਤਾ ਦੇ ਸਹਿਤ। ਮਹਾਰਾਜ ਮਿਹਰ ਕਰਦੇ, ਆਨੰਦਾ ਵਜੇ ਨਿਤ ਵਾਜੇ ਪਾਰ ਬ੍ਰਹਮਨ ਬੂਠਾ ਰਾਮ। ਜਿਵੇਂ ਜਿਵੇਂ ਗੁਰੂ ਦੀ ਕਿਰਪਾ ਹੁੰਦੀ ਗਈ, ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਕਹਿੰਦੇ ਫਿਰ ਹਿਰਦੇ ਦੇ ਅੰਦਰ ਆਨੰਦ ਦੇ ਵਾਜੇ ਵੱਜੇ, ਖੁਸ਼ੀ ਦੇ ਵਾਜੇ ਵੱਜੇ। ਜਦੋਂ ਪ੍ਰਭੂ ਨੇ ਕਿਰਪਾ ਕੀਤੀ, ਉਹ ਪਾਪਾਂ ਪੁੰਨਾਂ ਤੋਂ ਪਰੇ ਸ਼ੁੱਧ ਬ੍ਰਹਮ ਵਾਹਿਗੁਰੂ ਜਦੋਂ ਬੂਠਾ ਅੰਦਰ ਪ੍ਰਗਟ ਹੋਇਆ, ਅੰਦਰ ਵਸਿਆ, ਉਹਦਾ ਵਾਸਾ ਹੋਇਆ ਤੇ ਪ੍ਰਗਟ ਹੋ ਦਿਖਾਈ ਦਿੱਤਾ। ਮਹਾਰਾਜ ਕਹਿੰਦੇ ਉਦੋਂ ਖੁਸ਼ੀ ਦੇ ਨਾਲ ਸਾਰੀ ਰੁਮਾਵਲੀ ਝੂਮ ਉੱਠੀ, ਆਨੰਦ ਦਾ ਖੇੜਾ ਆਇਆ। ਗੁਰਮੁਖੇ ਸੱਚ ਕਰਨੀ ਸਾਰੀ ਬਿਨਸੇ।